ਤੁਹਾਨੂੰ ਕੋਈ ਸੱਪ ਕੱਟ ਦਵੇ ਤੇ ਉਸ ਤੋਂ ਕਿੱਦਾਂ ਬਚਾਅ ਕਰਨਾ ਚਾਹੀਦਾ ਹੈ ਤੇ ਕਿਸ ਤਰ੍ਹਾਂ ਇਨਸਾਨ ਬਚਿਆ ਜਾ ਸਕਦਾ ਹੈ, ਜਾਂ ਫਿਰ ਕੋਈ ਨੁਸਖਾ ਕਿ ਜਿੰਨੀ ਦੇਰ ਤੱਕ ਕੋਈ ਉਹਨੂੰ ਮੈਡੀਕਲ ਟ੍ਰੀਟਮੈਂਟ ਨਹੀਂ ਦਿੰਦੇ?
ਪੁਰਾਣੀਆਂ ਜੀਆਂ ਕਹਾਵਤਾਂ ਬਣੀਆਂ, ਉਸ ਜਗ੍ਹਾ ਨੂੰ ਕੁੱਟ ਕੇ ਬੰਨ੍ਹ ਦਿਓ ਜੀ, ਤੁਹਾਡਾ ਬਲੱਡ ਸਰਕਲ ਰੁਕ ਜਾਏਗਾ, ਬਲੱਡ ਸਰਕੂਲੇਸ਼ਨ ਰੁਕਣ ਨਾਲ ਜ਼ਹਿਰ ਰੁਕ ਜਾਏਗਾ। ਇਸ ਤਰ੍ਹਾਂ ਕਦੀ ਨਹੀਂ ਕਰਨਾ। ਅਸੀਂ ਪਹਿਲਾਂ ਤਾਂ ਸੋਚਣਾ ਇਹ ਆ ਕਿ ਨਜ਼ਦੀਕੀ ਗੁਰੂ ਨਾਨਕ ਹਸਪੀਟਲ, ਜਿਸ ਤਰ੍ਹਾਂ ਸਾਡੇ ਅੰਮ੍ਰਿਤਸਰ 'ਚ ਹੈ, ਇੱਥੇ ਕਿਸ ਤਰ੍ਹਾਂ ਪਹੁੰਚ ਸਕਦੇ ਹਾਂ। ਹਮੇਸ਼ਾ ਹੀ ਜਿਹਨੂੰ ਸਨੇਕ ਨੇ ਕੱਟਿਆ, ਉਹਨੂੰ ਭਜਾਣਾ ਨਹੀਂ, ਉਹਨੂੰ ਡਰਾਉਣਾ ਨਹੀਂ, ਉਹਨੂੰ ਤੇਜ਼ ਤੋਰਨਾ ਨਹੀਂ ਪੈਦਲ। ਇੱਕ ਘੰਟੇ ਤੋਂ ਪਹਿਲਾਂ ਪਹਿਲਾਂ ਹੀ ਹਸਪੀਟਲ ਦੇ ਵਿੱਚ, ਲਗਭਗ ਪੰਜਾਬ ਦੇ ਸਾਰੇ ਹਸਪੀਟਲਾਂ ਵਿੱਚ ਜਾਂ ਸਿਵਲ ਹਸਪੀਟਲਸ ਦੇ ਵਿੱਚ ਵੀ ਇਹਨਾਂ ਦੇ ਇੰਜੈਕਸ਼ਨ ਮੌਜੂਦ ਨੇ, ਜਿਹਨੂੰ ਐਂਟੀਵੈਨਮ ਕਿਹਾ ਜਾਂਦਾ ਵਾ। ਤੁਰੰਤ ਹੀ ਸਰਕਾਰੀ ਹਸਪੀਟਲ ਤੋਂ ਸੁਵਿਧਾ ਜ਼ਰੂਰ ਲੈਣੀ ਚਾਹੀਦੀ ਹੈ।
ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ, ਸਭ ਤੋਂ ਪਹਿਲਾਂ ਕਿੱਦਾਂ ਸ਼ੁਰੂਆਤ ਕੀਤੀ ਸੱਪ ਫੜਨ ਦੀ?
ਮੇਰੇ ਦਿਮਾਗ 'ਚ ਇੱਕ ਚੀਜ਼ ਹੁੰਦੀ ਸੀ ਹਮੇਸ਼ਾ, ਬੀ ਕਾਈਂਡ ਟੂ ਐਨੀਮਲਸ, ਜਾਨਵਰਾਂ ਤੇ ਦਇਆ ਕਰਨੀ ਚਾਹੀਦੀ ਹੈ। ਔਰ ਸਨੇਕਸ ਦੀ ਗੱਲ ਆ ਆ ਗਈ ਤਾਂ ਸਨੇਕਸ ਜਿਹੜੇ ਸੀ, ਇਹਨਾਂ ਨੂੰ ਮੈਂ ਨਹੀਂ ਸੀ ਪਕੜਦਾ, ਮੈਂ ਇਹਨਾਂ ਕੋਲੋਂ ਡਰਦਾ ਵੀ ਸੀ, ਮੈਨੂੰ ਇਹਨਾਂ ਦੀ ਜਾਣਕਾਰੀ ਵੀ ਨਹੀਂ ਸੀ। ਇੱਕ ਵਾਰੀ ਇੱਕ ਆਫਰ ਆਈ ਹੈ ਸਾਡੇ ਐਸ ਪੀ ਸੀ ਏ ਨੂੰ, Animal Welfare Board of India ਤੋਂ, ਕਿ ਜੇਕਰ ਕਿਸੇ ਨੇ ਸਨੇਕ ਦੀ ਟ੍ਰੇਨਿੰਗ ਲੈਣੀ ਆ ਤਾਂ ਉਹ ਬੰਗਲੌਰ ਇੱਕ ਮਹੀਨੇ ਦੀ ਟ੍ਰੇਨਿੰਗ ਚੱਲੇਗੀ। ਤਾਂ ਮੈਂ ਤੁਰੰਤ ਹਾਮੀ ਭਰ ਦਿੱਤੀ। ਮੈਂ ਇੱਕ ਮਹੀਨੇ ਵਾਸਤੇ ਬੰਗਲੌਰ ਚਲਾ ਗਿਆ। ਮੈਨੂੰ ਉੱਥੇ ਸਨੇਕਸ ਦੀ ਟ੍ਰੇਨਿੰਗ ਮਿਲੀ, ਥਿਊਰੀਟੀਕਲੀ ਵੀ ਮਿਲੀ, ਪ੍ਰੈਕਟੀਕਲੀ ਵੀ ਮਿਲੀ, ਔਰ ਮੈਨੂੰ ਉੱਥੇ ਦੱਸਿਆ ਗਿਆ, ਸਭ ਨੂੰ ਦੱਸਿਆ ਗਿਆ ਕਿ ਸਨੇਕਸ ਕਿੰਨੀਆਂ ਤਰ੍ਹਾਂ ਦੇ ਹੁੰਦੇ ਨੇ, ਵੈਨਮ ਕਿੰਨੀਆਂ ਤਰ੍ਹਾਂ ਦੇ ਸਨੇਕ ਹੁੰਦੇ ਨੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ the city headline ਤੇ ਮੈਂ ਹਾਂ ਤੁਹਾਡੇ ਨਾਲ ਵੰਸ਼ਦੀਪ ਸਿੰਘ ਕੰਵਲ। ਅੱਜ ਤੁਹਾਨੂੰ ਅਸੀਂ ਇੱਕ ਇਹੋ ਜਿਹੀ ਜਾਣਕਾਰੀ ਦੇਣ ਜਾ ਰਹੇ ਹਾਂ ਜਿਹੜੀ ਜਾਣਕਾਰੀ ਤੁਹਾਡੇ ਲਈ ਬਹੁਤ ਲਾਭਦਾਇਕ ਹੋਏਗੀ, ਕਿਉਂਕਿ ਅਕਸਰ ਹੀ ਘਰਾਂ ਦੇ ਵਿੱਚ ਸੱਪ ਵੜ ਆਉਂਦੇ ਨੇ ਜਾਂ ਫਿਰ ਕਹਿ ਦਈਏ ਮੁਹੱਲੇ ਬਾਜ਼ਾਰਾਂ ਦੇ ਵਿੱਚ ਸੱਪ ਵੜ ਆਉਂਦੇ ਨੇ, ਉਦੋਂ ਇਨਸਾਨ ਵੀ ਡਰ ਜਾਂਦਾ ਹੈ ਅਤੇ ਸੱਪ ਵੀ ਡਰ ਜਾਂਦਾ ਹੈ। ਇਸ ਮੌਕੇ ਦੇ ਵਿੱਚ ਫਿਰ ਕਿਸੇ ਰੈਸਕਿਊ ਨੂੰ ਕਰਨ ਵਾਲੇ ਨੂੰ ਬੁਲਾਇਆ ਜਾਵੇ ਤਾਂ ਉਹਦੇ ਵਿੱਚ ਇਹ ਹੈ ਕਿ ਇਨਸਾਨ ਦੀ ਵੀ ਜਾਨ ਬਚ ਜਾਂਦੀ ਹੈ ਅਤੇ ਸੱਪ ਦੀ ਵੀ ਜਾਨ ਬਚ ਜਾਂਦੀ ਹੈ। ਤੇ ਸਾਡੇ ਨਾਲ ਮੌਜੂਦ ਨੇ ਇਸ ਵਕਤ ਅਸ਼ੋਕ ਜੋਸ਼ੀ ਜੀ, ਜੋ ਕਿ ਬੜੇ ਹੀ ਲੰਮੇ ਸਮੇਂ ਤੋਂ ਸਨੇਕ ਰੈਸਕਿਊ ਕਰਦੇ ਨੇ ਅਤੇ ਹੋਰ ਵੀ ਜਾਨਵਰ ਰੈਸਕਿਊ ਕਰਦੇ ਨੇ। ਅਸਲ ਦੇ ਵਿੱਚ ਜ਼ਿੰਦਗੀ ਦੇ ਵਿੱਚ ਇਹੀ ਲੋਕ ਜਿਹੜੇ ਨੇ ਹੀਰੋ ਹੁੰਦੇ ਨੇ ਕਿ ਜਿਹੜੇ ਲੋਕਾਂ ਦੀ ਜਾਨ ਬਚਾਉਂਦੇ ਨੇ ਅਤੇ ਜਾਨਵਰਾਂ ਦੀ ਵੀ ਜਾਨ ਬਚਾਉਂਦੇ ਨੇ। ਅੱਜ ਸਾਰੀ ਜਾਣਕਾਰੀ ਲਵਾਂਗੇ ਇਹਨਾਂ ਕੋਲ ਕਿ ਆਖਿਰ ਤੁਹਾਨੂੰ ਕੋਈ ਸੱਪ ਕੱਟ ਦਵੇ ਤੇ ਉਸ ਤੋਂ ਕਿੱਦਾਂ ਬਚਾਅ ਕਰਨਾ ਚਾਹੀਦਾ ਹੈ। ਸਭ ਤੋਂ ਪਹਿਲਾਂ ਤੇ ਇਹਨਾਂ ਕੋਲ ਜਾਣਾਂਗੇ ਕਿੰਨਾ ਕੁ ਲੰਬਾ ਸਮਾਂ ਹੋ ਗਿਆ ਇਹਨਾਂ ਨੂੰ ਇਸ ਕੰਮ ਦੇ ਵਿੱਚ। ਤੇ ਇੱਕ ਹੋਰ ਗੱਲ ਦੱਸਦੇ ਹਾਂ, ਪੁਲਿਸ ਮਹਿਕਮੇ ਦੇ ਵਿੱਚ ਇੰਸਪੈਕਟਰ ਵੀ ਰਹਿ ਚੁੱਕੇ ਨੇ। ਗੱਲਬਾਤ ਕਰ ਲੈਂਦੇ ਹਾਂ। ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ ਟਾਈਮ ਦੇਣ ਲਈ।
ਤੁਹਾਡਾ ਧੰਨਵਾਦ ਹੈ, ਤੁਹਾਡੇ ਚੈਨਲ ਦਾ ਵੀ ਧੰਨਵਾਦ ਹੈ, ਜਿਨ੍ਹਾਂ ਨੇ ਕੀਮਤੀ ਟਾਈਮ ਕੱਢ ਕੇ ਮੇਰੇ ਇੰਟਰਵਿਊ ਵਾਸਤੇ ਅੱਜ ਸਮਾਂ ਕੱਢਿਆ। ਬਹੁਤ ਬਹੁਤ ਮਿਹਰਬਾਨੀ ਤੁਹਾਡੀ, ਬਹੁਤ ਬਹੁਤ ਧੰਨਵਾਦ ਦਾ, ਹੱਥ ਜੋੜ ਕੇ ਤੁਹਾਡਾ thank you ਕਰਦਾ।
ਜੀ। ਤੇ ਅਸ਼ੋਕ ਜੋਸ਼ੀ ਜੀ, ਕਿੰਨਾ ਕੁ ਅ, ਸਭ ਤੋਂ ਪਹਿਲੀ ਗੱਲ ਹੈ ਤੇ ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ, ਸਭ ਤੋਂ ਪਹਿਲਾਂ ਕਿੱਦਾਂ ਸ਼ੁਰੂਆਤ ਕੀਤੀ ਸੱਪ ਫੜਨ ਦੀ?
ਸਭ ਤੋਂ ਪਹਿਲਾਂ ਜਿਸ ਇਸ ਡਿਪਾਰਟਮੈਂਟ 'ਚ ਮੈਂ ਆਇਆ ਸੀ, ਅੰਮ੍ਰਿਤਸਰ ਐਸ ਪੀ ਸੀ ਏ ਦੇ ਵਿੱਚ, under Animal Welfare Board of India 'ਚ, ਤਾਂ ਉਸ ਟਾਈਮ ਤੇ ਮੈਨੂੰ ਸੱਪਾਂ ਦੀ ਜ਼ਿਆਦਾ ਨੌਲੇਜ ਨਹੀਂ ਸੀ। ਮੈਂ ਦਲੇਰ ਜ਼ਰੂਰ ਸੀ, ਦਿਮਾਗ ਤੋਂ ਵੀ ਕੰਮ ਲੈਂਦਾ ਸੀ, ਦਲੇਰ ਸੀ। ਮੇਰੇ ਦਿਮਾਗ 'ਚ ਇੱਕ ਚੀਜ਼ ਹੁੰਦੀ ਸੀ ਹਮੇਸ਼ਾ, ਬੀ ਕਾਈਂਡ ਟੂ ਐਨੀਮਲਸ, ਜਾਨਵਰਾਂ ਤੇ ਦਇਆ ਕਰਨੀ ਚਾਹੀਦੀ ਹੈ, ਜਾਨਵਰਾਂ ਦੀ ਜਾਨ ਬਚਾਉਣੀ ਚਾਹੀਦੀ ਹੈ, ਜਾਨਵਰਾਂ ਦੀ ਫੀਲਿੰਗ ਸਮਝਣੀ ਚਾਹੀਦੀ ਹੈ। ਇਹ ਨਹੀਂ ਕਿ ਬੇਜ਼ੁਬਾਨ ਨੇ ਤੇ ਇਹ ਕੁਝ ਸਮਝਦੇ ਨਹੀਂ ਆ, ਪਰ ਸਾਨੂੰ ਸਮਝਣਾ ਚਾਹੀਦਾ, ਇਹ ਵਿਚਾਰੇ ਨਹੀਂ ਸਮਝਾ ਪਾਉਂਦੇ। ਦੇਖਣਾ ਚਾਹੀਦਾ ਕਿ ਇੰਜਰਡ ਨੇ, ਬਿਮਾਰ ਨੇ, ਜਾਂ ਇਹਨਾਂ ਨੂੰ ਕੋਈ ਮਜਬੂਰੀ ਹੈ, ਜਾਂ ਜਿਸ ਤਰ੍ਹਾਂ ਅਸੀਂ ਬੇਹਤਾਸ਼ਾ ਪੇੜ ਕੱਟ ਦਿੱਤੇ ਤੇ ਜਾਨਵਰ ਵਿਚਾਰੇ ਸਾਡੇ ਬੇਘਰ ਹੋ ਗਏ, ਉਹਨਾਂ ਨੂੰ ਘਰ ਹੀ ਨਹੀਂ ਲੱਭੇ। ਕਿੰਨੇ ਜਾਨਵਰ ਤਾਂ ਸਾਡੇ ਵਿਲੁਪਤ ਹੀ ਹੋ ਗਏ ਆ, ਮੁੱਕ ਹੀ ਗਏ ਆ, ਚਲੇ ਹੀ ਗਏ ਆ, ਦੇਸ਼ ਹੀ ਛੱਡ ਕੇ ਚਲੇ ਗਏ ਨੇ ਪੇੜ ਕੱਟਣ ਨਾਲ। ਤਾਂ ਅਸੀਂ ਜੇ ਜਾਨਵਰਾਂ ਦੀ ਸਹਾਇਤਾ ਕਰਨੀ ਹੈ ਤੇ ਇਹਨਾਂ ਵਾਸਤੇ ਸਾਡੇ ਪੇੜ ਔਰ ਗ੍ਰੀਨਰੀ ਵੀ ਬਹੁਤ ਜ਼ਰੂਰੀ ਆ।
ਤੇ ਸਭ ਤੋਂ ਪਹਿਲਾਂ ਇਹ ਕਿਹੜਾ ਜਾਨਵਰ ਤੁਸੀਂ ਸਭ ਤੋਂ ਪਹਿਲਾਂ ਗੱਲ ਕਰਨਾ, ਕਿਹੜਾ ਸਨੇਕ ਸਭ ਤੋਂ ਵੱਡਾ ਫੜਿਆ ਸੀਗਾ, ਕਿਸ ਤਰ੍ਹਾਂ ਅੰਮ੍ਰਿਤਸਰ ਦੇ ਵਿੱਚ ਸ਼ੁਰੂਆਤ ਹੋਈ ਸੀਗੀ ਤੇ ਕਿਸ ਤਰ੍ਹਾਂ ਹੌਲੀ ਹੌਲੀ ਪਤਾ ਲੱਗਾ ਲੋਕਾਂ ਨੂੰ ਕਿ ਅਸ਼ੋਕ ਜੋਸ਼ੀ ਜੀ ਜਿਹੜੇ ਨੇ ਸਨੇਕ ਕੈਚਰ ਨੇ, ਰੈਸਕਿਊ ਕਰਦੇ ਨੇ?
ਦੇਖੀਏ, ਦੂਸਰੇ ਜਾਨਵਰ ਤੇ ਮੈਂ ਪਕੜਦਾ ਸੀ, ਜਿਸ ਤਰ੍ਹਾਂ ਪਾੜੇ ਹੋ ਗਏ, ਹਿਰਨ ਹੋ ਗਏ, ਬਾਰਾਂ ਸਿੰਗੇ ਹੋ ਗਏ, ਜਾਂ ਫਿਰ ਮੋਰ ਹੋ ਗਏ, ਜਾਂ ਉੱਲੂ ਹੋ ਗਏ, ਜਿਹਨੂੰ ਓਵਲ ਵੀ ਕਹਿ ਸਕਦੇ ਹਾਂ। ਇੱਕ ਰਸ਼ ਰਸ਼ੀਅਨ ਉੱਲੂ ਵੀ ਪਕੜਿਆ ਸੀ, ਜਿਹਨੂੰ ਬੋਬੋ ਵੀ ਕਹਿ ਦਿੰਦੇ ਆ। ਪੰਜ ਕਿਲੋ ਦਾ ਉੱਲੂ ਸੀ, ਉਹਨੂੰ ਇੱਕ ਪੇੜ ਤੋਂ ਉਤਾਰਿਆ ਸੀ ਅਸੀਂ। ਉਹਦੇ ਤੋਂ ਵੀ ਮੈਨੂੰ ਬਹੁਤ ਪਬਲਿਸਿਟੀ ਮਿਲੀ ਔਰ ਪਬਲਿਕ ਨੇ ਵੀ ਮੇਰੀ ਬਹੁਤ ਸਹਾਇਤਾ ਕੀਤੀ ਉਹਦੇ ਵਾਸਤੇ। ਔਰ ਸਨੇਕਸ ਦੀ ਗੱਲ ਅੱਜ ਆ ਗਈ ਤਾਂ ਸਨੇਕਸ ਜਿਹੜੇ ਸੀ, ਇਹਨਾਂ ਨੂੰ ਮੈਂ ਨਹੀਂ ਸੀ ਪਕੜਦਾ, ਮੈਂ ਇਹਨਾਂ ਕੋਲੋਂ ਡਰਦਾ ਵੀ ਸੀ, ਮੈਨੂੰ ਇਹਨਾਂ ਦੀ ਜਾਣਕਾਰੀ ਵੀ ਨਹੀਂ ਸੀ। ਇੱਕ ਵਾਰੀ ਇੱਕ ਆਫਰ ਆਈ ਹੈ ਸਾਡੇ ਐਸ ਪੀ ਸੀ ਏ ਨੂੰ, Animal Welfare Board of India ਤੋਂ, ਕਿ ਜੇਕਰ ਕਿਸੇ ਨੇ ਸਨੇਕ ਦੀ ਟ੍ਰੇਨਿੰਗ ਲੈਣੀ ਆ ਤਾਂ ਉਹ ਬੰਗਲੌਰ ਇੱਕ ਮਹੀਨੇ ਦੀ ਟ੍ਰੇਨਿੰਗ ਚੱਲੇਗੀ। ਤਾਂ ਮੈਂ ਤੁਰੰਤ ਹਾਮੀ ਭਰ ਦਿੱਤੀ। ਮੈਂ ਇੱਕ ਮਹੀਨੇ ਵਾਸਤੇ ਬੰਗਲੌਰ ਚਲਾ ਗਿਆ। ਮੈਨੂੰ ਉੱਥੇ ਸਨੇਕਸ ਦੀ ਟ੍ਰੇਨਿੰਗ ਮਿਲੀ, ਥਿਊਰੀਟੀਕਲੀ ਵੀ ਮਿਲੀ, ਪ੍ਰੈਕਟੀਕਲੀ ਵੀ ਮਿਲੀ, ਔਰ ਮੈਨੂੰ ਉੱਥੇ ਦੱਸਿਆ ਗਿਆ, ਸਭ ਨੂੰ ਦੱਸਿਆ ਗਿਆ ਕਿ ਸਨੇਕਸ ਕਿੰਨੀਆਂ ਤਰ੍ਹਾਂ ਦੇ ਹੁੰਦੇ ਨੇ, ਵੈਨਮ ਕਿੰਨੀਆਂ ਤਰ੍ਹਾਂ ਦੇ ਸਨੇਕ ਹੁੰਦੇ ਨੇ, ਨੋਨ ਵੈਨਮ ਕਿੰਨੀਆਂ ਤਰ੍ਹਾਂ ਦੇ ਸਨੇਕ ਹੁੰਦੇ ਨੇ, ਕੋਬਰਾ ਕਿਹੜਾ ਹੁੰਦਾ ਵਾ, ਕੋਮਨ ਕਰੇਟ ਕਿਹੜਾ ਹੁੰਦਾ ਵਾ, ਔਰ ਜਿਹੜੇ ਛੋਟੇ ਮੋਟੇ ਸਨੇਕ, ਛੋਟੇ ਮੋਟੇ ਤਾਂ ਨਹੀਂ ਇਹਨਾਂ ਨੂੰ ਕਹਿ ਸਕਦੇ, ਜਿੰਨਾ 'ਚ ਜ਼ਹਿਰ ਨਹੀਂ ਹੁੰਦਾ, ਉਹ ਵੀ ਸਾਡੇ ਕੋਲ ਇਸ ਵੇਲੇ ਵੀ ਮੌਜੂਦ ਹੈ, ਜਿਹੜੇ ਕਿ ਛੇ ਛੇ ਸੱਤ ਸੱਤ ਫੁੱਟ ਦੇ ਵੀ ਹੁੰਦੇ ਨੇ। ਔਰ ਵਾਈਪਰ ਸਨੇਕ ਵੀ, ਉਹਦੀ ਵੀ ਸਮਝਾਇਆ ਗਿਆ ਸਾਨੂੰ ਉਹਦੇ 'ਚ ਕਿਹੜਾ ਵੈਨਮ ਹੁੰਦਾ ਵਾ ਔਰ ਉਹ ਕਿਸ ਤਰ੍ਹਾਂ ਕੱਟਦਾ ਵਾ, ਉਹਦੇ ਕੱਟਣ ਤੋਂ ਬਾਅਦ ਕੀ ਹੁੰਦਾ ਵਾ, ਉਹਦੇ ਕੱਟਣ ਤੋਂ ਬਾਅਦ ਕੀ ਕਰਨਾ ਚਾਹੀਦਾ, ਕਿਹੜੇ ਹਸਪੀਟਲ ਜਾਣਾ ਚਾਹੀਦਾ, ਕਦੋਂ ਔਰ ਕਿੰਨੀ ਦੇਰ 'ਚ ਜਾਣਾ ਚਾਹੀਦਾ।
ਜੀ ਜੀ ਇਸ ਬਾਰੇ ਥੋੜ੍ਹੀ ਜਾਣਕਾਰੀ ਦੇਵੋਗੇ ਤੁਸੀਂ ਕਿ ਅਗਰ ਘਰ ਦੇ ਵਿੱਚ ਜਾਂ ਕਿੱਦਾਂ ਅਗਰ ਕਿਸੇ ਨੂੰ ਸਨੇਕ ਕੱਟ ਦਿੰਦਾ ਤੇ ਕਿਸ ਤਰ੍ਹਾਂ ਇਨਸਾਨ ਬਚਿਆ ਜਾ ਸਕਦਾ, ਜਾਂ ਫਿਰ ਕੋਈ ਨੁਸਖਾ ਕਿ ਜਿੰਨੀ ਦੇਰ ਤੱਕ ਕੋਈ ਉਹਨੂੰ ਮੈਡੀਕਲ ਟਰੀਟਮੈਂਟ ਨਹੀਂ ਦਿੰਦੇ ਜਾਂ ਉਸ ਕਿਸ ਤਰ੍ਹਾਂ ਬਚਾਅ ਕਰ ਸਕ, ਇਹ ਜ਼ਰੂਰੀ ਜਾਣਕਾਰੀ ਜਿਹੜੇ ਦੇਖ ਰਹੇ ਦਰਸ਼ਕ ਉਹਨਾਂ ਨਾਲ ਸਾਂਝੀ ਕਰੋ।
ਦੇਖੋ, ਘਰ 'ਚ ਜੋ ਸਨੇਕ ਆ ਜਾਂਦਾ ਜਾਂ ਕਿਸੇ ਨੂੰ ਕੱਟ ਦਿੰਦਾ ਨਾ, ਜਦੋਂ ਇੱਕ ਪੁਰਾਣੀਆਂ ਜਿਹੀਆਂ ਕਹਾਵਤਾਂ ਬਣੀਆਂ, ਉਸ ਜਗ੍ਹਾ ਨੂੰ ਕੁੱਟ ਕੇ ਬੰਨ੍ਹ ਦਿਓ ਜੀ, ਤੁਹਾਡਾ ਬਲੱਡ ਸਰਕਲ ਰੁਕ ਜਾਏਗਾ, ਬਲੱਡ ਸਰਕੂਲੇਸ਼ਨ ਰੁਕਣ ਨਾਲ ਜ਼ਹਿਰ ਰੁਕ ਜਾਏਗਾ। ਇਸ ਤਰ੍ਹਾਂ ਕਦੀ ਨਹੀਂ ਕਰਨਾ। ਜ਼ਿਆਦਾ ਕੁੱਟ ਕੇ ਉਸ ਜਗ੍ਹਾ ਨੂੰ ਨਹੀਂ ਬੰਨ੍ਹਣਾ ਬਿਲਕੁਲ, ਉਹਦੇ ਨਾਲ ਵੀ ਮੌਤ ਹੋ ਸਕਦੀ ਹੈ। ਜਦੋਂ ਅਸੀਂ ਉਹ ਬੰਧਨ ਖੋਲਾਂਗੇ, ਕਿਸੇ ਰੱਸੀ ਨਾਲ ਬੰਨਿਆ ਜਾਂ ਕਿਸੇ ਨਾਲੇ ਨਾਲ ਬੰਨਿਆ, ਜਦੋਂ ਉਹਨੂੰ ਖੋਲਾਂਗੇ ਤੁਰੰਤ ਪੁਆਇਜ਼ਨ ਸਾਡੇ ਦਿਲ ਔਰ ਦਿਮਾਗ ਤੇ ਅਸਰ ਕਰੇਗਾ। ਜਦੋਂ ਖੂਨ ਇੰਨੀ ਸਪੀਡ ਨਾਲ ਜਾਏਗਾ ਤਾਂ ਇਹਨੂੰ ਬੰਨਣਾ ਨਹੀਂ, ਇਹਨੂੰ ਜ਼ਿਆਦਾ ਕੱਟ ਨਹੀਂ ਲਗਾਉਣਾ। ਸਿਰਫ ਅਸੀਂ ਪਹਿਲਾਂ ਤਾਂ ਸੋਚਣਾ ਇਹ ਆ ਕਿ ਨਜ਼ਦੀਕੀ ਗੁਰੂ ਨਾਨਕ ਹੋਸਪਿਟਲ ਜਿਸ ਤਰ੍ਹਾਂ ਸਾਡੇ ਅੰਮ੍ਰਿਤਸਰ 'ਚ ਹੈ, ਇੱਥੇ ਕਿਸ ਤਰ੍ਹਾਂ ਪਹੁੰਚ ਸਕਦੇ ਹਾਂ। ਹਮੇਸ਼ਾ ਹੀ ਜਿਹਨੂੰ ਸਨੇਕ ਨੇ ਕੱਟਿਆ ਉਹਨੂੰ ਭਜਾਣਾ ਨਹੀਂ, ਉਹਨੂੰ ਡਰਾਉਣਾ ਨਹੀਂ, ਉਹਨੂੰ ਤੇਜ਼ ਤੋਰਨਾ ਨਹੀਂ ਪੈਦਲ, ਤਾਂ ਕਿ ਉਹਦੀ ਹਾਰਟ ਬੀਟਿੰਗ ਨਾ ਵਧੇ, ਬਲੱਡ ਸਰਕੂਲੇਸ਼ਨ ਤੇਜ਼ ਹੋਣ ਨਾਲ ਜ਼ਹਿਰ ਜਲਦੀ ਉਸਦੇ ਅੰਦਰ ਨਾ ਫੈਲੇ, ਉਹਦੇ ਦਿਮਾਗ ਔਰ ਦਿਲ 'ਤੇ ਪੁਆਇਜ਼ਨ ਜਿਹੜਾ ਉਹ ਕਿ ਅਸਰ ਨਾ ਜਲਦੀ ਕਰੇ। ਇੱਕ ਘੰਟੇ ਤੋਂ ਪਹਿਲਾਂ ਪਹਿਲਾਂ ਹੀ ਹੋਸਪਿਟਲ ਦੇ ਵਿੱਚ, ਲਗਭਗ ਪੰਜਾਬ ਦੇ ਸਾਰੇ ਹੋਸਪਿਟਲਾਂ ਵਿੱਚ ਜਾਂ ਸਿਵਲ ਹੋਸਪਿਟਲਸ ਦੇ ਵਿੱਚ ਵੀ ਇਹਨਾਂ ਦੇ ਇੰਜੈਕਸ਼ਨ ਮੌਜੂਦ ਨੇ, ਜਿਹਨੂੰ ਐਂਟੀਵੈਨਮ ਕਿਹਾ ਜਾਂਦਾ ਵਾ। ਤੁਰੰਤ ਹੀ ਸਰਕਾਰੀ ਹੋਸਪਿਟਲ ਤੋਂ ਸੁਵਿਧਾ ਜ਼ਰੂਰ ਲੈਣੀ ਚਾਹੀਦੀ ਹੈ। ਔਰ ਜਿਸ ਨੂੰ ਕੱਟਿਆ ਹੋਵੇ, ਦੇਸੀ ਨੁਸਖਾ ਤਾਂ ਅਸੀਂ ਇਹੋ ਹੀ ਵਰਤਦੇ ਹਾਂ ਕਿ ਜਾਂ ਸਾਡੇ ਕੋਲ ਤਾਂ ਇੱਕ ਨਾਜ਼ਾ ਮੈਡੀਸਿਨ ਵੀ ਹੁੰਦੀ ਆ, ਜਿਹੜੀ ਕਿ ਆਯੁਰਵੈਦਿਕ ਵੀ ਹੈਗੀ ਆ, ਹੋਮਿਓਪੈਥਿਕ ਵੀ ਹੈਗੀ ਆ। ਉਹ ਨਾਜ਼ਾ ਵੀ ਯੂਸ ਕਰਦੇ ਆ, ਸੱਪ ਦੇ ਪੁਆਇਜ਼ਨ ਤੋਂ ਹੀ ਤਿਆਰ ਹੁੰਦੀ ਹੈ। ਉਸ ਨੂੰ ਇੱਕ ਇੱਕ ਜਾਂ ਦੋ ਦੋ ਮਿੰਟ ਬਾਅਦ ਥੋੜ੍ਹੀ ਥੋੜ੍ਹੀ ਲੈ ਲੈਣੀ ਚਾਹੀਦੀ ਹੈ, ਜਾਂ ਤਿੰਨ ਚਾਰ ਪੰਜ ਮਿੰਟ ਤੋਂ ਪਹਿਲਾਂ ਇੱਕ ਚਮਚ ਲੈਣਾ ਚਾਹੀਦਾ। ਜਿੰਨੇ ਚਿਰ 'ਚ ਹੋਸਪਿਟਲ ਨਹੀਂ ਪਹੁੰਚਦੇ, ਲਗਾਤਾਰ ਲਈ ਜਾਓ ਥੋੜ੍ਹੀ ਥੋੜ੍ਹੀ ਕਰਕੇ, ਔਰ ਇਨਸਾਨ ਮਰਦਾ ਨਹੀਂ, ਜ਼ਿਆਦਾ ਟਾਈਮ ਕੱਟ ਜਾਂਦਾ। ਬਲੱਡ ਦੇ ਵਿੱਚ ਜ਼ਹਿਰ ਜਲਦੀ ਉਹਦੇ ਕਰਕੇ ਨਹੀਂ ਫੈਲਦਾ। ਜੇਕਰ ਕਿਸੇ ਨੂੰ ਕੁਛ ਨਹੀਂ ਲੱਭਦਾ ਕੁਛ ਵੀ, ਘਰ ਦੇ ਵਿੱਚ ਪਿਆਜ਼ ਦਾ ਪਾਣੀ, ਜਿਹਨੂੰ ਪੰਜਾਬੀ 'ਚ ਗੰਢੇ ਕਹਿ ਦਿੰਦੇ ਆ, ਪਿਆਜ਼ ਦਾ ਪਾਣੀ ਪੰਜ ਸੱਤ ਚਮਚ ਕੱਢ ਕੇ ਉਹਦੇ ਵਿੱਚ ਅਸੀਂ ਸ਼ਹਿਦ ਮਿਲਾਵਾਂਗੇ, ਉਹਦੇ ਵਿੱਚ ਓਨਾ ਹੀ ਦੇਸੀ ਘਿਓ ਵੀ ਮਿਲਾਵਾਂਗੇ। ਇਹਨੂੰ ਚੰਗੀ ਤਰ੍ਹਾਂ ਫੈਂਟ ਕੇ ਇਹਦੇ ਵਿੱਚ ਕਾਲੀ ਮਿਰਚ ਪਾਊਡਰ ਵੀ ਪਾਵਾਂਗੇ। ਚੰਗੀ ਤਰ੍ਹਾਂ ਇਹਨੂੰ ਫੈਂਟ ਕੇ ਹਰ ਪੰਜ ਮਿੰਟ ਬਾਅਦ ਇੱਕ ਚਮਚ ਲਈ ਜਾਓ, ਹਰ ਪੰਜ ਮਿੰਟ ਬਾਅਦ ਇੱਕ ਚਮਚ ਲਈ ਜਾਓ। ਜ਼ਹਿਰ ਤੁਹਾਨੂੰ ਸੱਪ ਦਾ ਜ਼ਹਿਰ ਜਿਹੜਾ ਕਿਸੇ ਕਿਸਮ ਦਾ ਵੀ ਹੋਵੇ ਜਲਦੀ ਅਸਰ ਨਹੀਂ ਕਰੇਗਾ, ਹੋਸਪਿਟਲ ਤੱਕ ਤੁਸੀਂ ਠੀਕ ਠਾਕ ਪਹੁੰਚ ਜਾਓਗੇ। ਔਰ ਹਮੇਸ਼ਾ ਇਨਸਾਨ ਨੂੰ ਜਿਸ ਨੂੰ ਸਨੇਕ ਨੇ ਕੱਟਿਆ ਹੋਵੇ ਉਸ ਨੂੰ ਕਾਰ ਦੇ ਵਿੱਚ ਜਾਂ ਬਾਈਕ ਤੇ ਜਾਂ ਐਕਟਿਵਾ ਤੇ, ਕਿਸ ਤਰ੍ਹਾਂ ਵੀ ਆਰਾਮ ਨਾਲ ਬਿਠਾਓ। ਉਹਨੂੰ ਡਰਾਉਣਾ ਨਹੀਂ ਚਾਹੀਦਾ, ਉਹਨੂੰ ਭਜਾਉਣਾ ਵੀ ਨਹੀਂ ਚਾਹੀਦਾ। ਜਿੰਨਾ ਚਿਰ ਤੱਕ ਹੋਸਪਿਟਲ ਵਾਲੇ ਆਪਣਾ ਟਰੀਟਮੈਂਟ ਸ਼ੁਰੂ ਨਹੀਂ ਕਰ ਦਿੰਦੇ, ਉਦੋਂ ਤੱਕ ਉਹਦੇ ਕੋਲ ਰਹੋ ਔਰ ਉਸ ਨੂੰ ਸੌਣ ਨਹੀਂ ਦੇਣਾ ਬਿਲਕੁਲ।
ਅੱਛਾ, ਤੇ ਅ, ਤੁਸੀਂ ਅੱਜ ਤੱਕ ਦਾ ਸਭ ਤੋਂ ਵੱਡਾ ਸੱਪ ਅਜਗਰ ਕਿਹਾ ਗਿਆ ਵਾ, ਅਜਗਰ ਨੂੰ ਵੀ ਤੁਸੀਂ ਰੈਸਕਿਊ ਕੀਤਾ ਕਦੀ ਕਿ ਜਾਂ ਫਿਰ ਕ- ਉਸ ਤੋਂ ਵੀ ਕੋਈ ਵੱਡਾ ਸੱਪ ਜਾਂ?
ਸਭ ਤੋਂ ਪਹਿਲਾਂ ਮੈਂ ਅਜਗਰ ਹੀ ਰੈਸਕਿਊ ਕੀਤਾ ਸੀ ਜਦੋਂ ਟ੍ਰੇਨਿੰਗ ਕਰਕੇ ਆਇਆ ਸੀ।
ਅੱਛਾ।
ਬਸ ਇੱਕ ਮੈਨੂੰ ਡਿਪਟੀ ਕਮਿਸ਼ਨਰ ਸਾਹਿਬ ਜਿਹੜੇ ਰਵੀ ਭਗਤ ਜੀ ਸੀ, ਬੜੇ ਨਾਈਸ ਡੀਸੀ ਸੀ ਉਹ, ਜਿਨ੍ਹਾਂ ਦੇ ਅੰਡਰ ਸਾਡਾ ਐਸਪੀਸੀਏ ਡਿਪਾਰਟਮੈਂਟ ਸੀ, ਉਹਨਾਂ ਨੇ ਹੀ ਮੈਨੂੰ ਫੋਨ ਕੀਤਾ ਕਿ ਇੱਕ ਸਨੇਕ ਆ ਗਿਆ ਜੋਸ਼ੀ ਜੀ, ਜਿਹੜਾ ਕਿਸੇ ਦੇ ਕਾਬੂ ਨਹੀਂ ਆ ਰਿਹਾ, ਨਾ ਜੰਗਲਾਤ ਵਾਲਿਆਂ ਦੇ ਕਾਬੂ ਆ ਰਿਹਾ, ਨਾ ਪੁਲਿਸ ਦੇ ਕਾਬੂ ਆ ਰਿਹਾ ਵਾ। ਤੁਸੀਂ ਤੁਰੰਤ ਜਾ ਕੇ ਦੇਖੋ ਉਹ ਸਨੇਕ ਕਿਹੋ ਜਿਹਾ, ਕਿਹੜਾ ਵਾ, ਔਰ ਉਸ ਨੂੰ ਰੈਸਕਿਊ ਕਰਨ ਦੀ ਕੋਸ਼ਿਸ਼ ਕਰੋ। ਅਗਰ ਨਹੀਂ ਤੁਹਾਡੇ ਕੋਲ ਰੈਸਕਿਊ ਹੁੰਦਾ ਤਾਂ ਤੁਰੰਤ ਵਾਪਸ ਆ ਜਾਣਾ, ਜ਼ਿਆਦਾ ਜਲਦਬਾਜ਼ੀ ਨਹੀਂ ਕਰਨੀ ਉਹਦੇ ਤੇ। ਔਰ ਮੈਂ ਜਦੋਂ ਮੌਕੇ ਤੇ ਪਹੁੰਚਿਆ, ਉਹ ਸਨੇਕ ਫੋਕਲ ਪੁਆਇੰਟ ਸੀ। ਫੋਕਲ ਪੁਆਇੰਟ ਤੇ ਇੱਕ ਫੈਕਟਰੀ ਦੇ ਐਮਬੋਡਰੀ ਫੈਕਟਰੀ ਸੀ, ਜਿਹਦੇ ਤੇ ਉੱਪਰਲੇ ਪੋਰਸ਼ਨ ਦੇ ਵਿੱਚ ਫਸਟ ਫਲੋਰ ਤੇ ਇੱਕ ਗਾਰਡਰ ਨਾਲ ਲਿਪਟਿਆ ਹੋਇਆ ਸੀ। ਤੇ ਮੈਂ ਤੁਰੰਤ ਜਾ ਕੇ ਆਪਣੀ ਸੂਝ-ਬੂਝ ਨਾਲ, ਆਪਣੇ ਤਰੀਕੇ ਨਾਲ ਉਸ ਸਨੇਕ ਨੂੰ ਇੱਕ ਘੰਟੇ ਦੇ ਲਗਭਗ ਇੱਕ ਘੰਟੇ 'ਚ ਉਹਨੂੰ ਮੈਂ ਰੈਸਕਿਊ ਕਰ ਲਿਆ ਸੀ, ਜਿਹੜਾ ਕਿ ਬਹੁਤ ਖਤਰਨਾਕ ਸੀ, ਜਿਹੜਾ ਕਿ ਲਗਭਗ ਅਠਾ ਅਠਾਰਾਂ ਫੁੱਟ ਲੰਬਾ ਔਰ ਛੱਬੀ ਕੁ ਜਾਂ ਸਤਾਈ ਕਿਲੋ ਦਾ ਹੋਵੇਗਾ, ਲਗਭਗ ਇੰਨਾ ਕੁ ਸੀ। ਔਰ ਉਸ ਮੇਰੀ ਜ਼ਿੰਦਗੀ ਦਾ ਸਭ ਤੋਂ ਵੱਡਾ ਸਨੇਕ ਔਰ ਭਾਰਾ ਸਨੇਕ ਉਹ ਹੀ ਸੀ। ਉਸ ਤੋਂ ਬਾਅਦ ਐਡਾ ਵੱਡਾ ਮੈਂ ਕਈ ਅਜਗਰ ਨਹੀਂ ਪਕੜਿਆ। ਉਸ ਤੋਂ ਬਾਅਦ ਅਜਗਰ ਪਕੜੇ ਤੇ ਬਹੁਤ ਨੇ ਮੈਂ, ਪਰ ਉਹੋ ਜਿਹਾ ਡੇਂਜਰਸ ਔਰ ਡਰਾਵਨਾ ਅਜਗਰ ਮੈਂ ਨਹੀਂ ਦੇਖਿਆ, ਨਾ ਪਕੜਿਆ ਗਿਆ ਅੱਜ ਤੱਕ।
ਤੇ, ਅ, ਹੁਣ ਕੋਈ ਰੀਸੈਂਟ ਕੋਈ ਸੱਪ ਰੈਸਕਿਊ ਕੀਤਾ ਹੋਵੇ ਤੁਸੀਂ, ਕੋਈ ਹੈਗਾ ਤੁਹਾਡੇ ਕੋਲ ਇਸ ਵਕਤ?
ਆ ਹੁਣੇ ਥੋੜੇ ਮਿੰਟ ਪਹਿਲਾਂ ਹੀ ਇੱਕ ਸਨੇਕ ਮੈਂ ਰੈਸਕਿਊ ਕਰਕੇ ਲਿਆਂਦਾ, ਜਿਹਨੂੰ ਵੈਸੇ ਤਾਂ ਧਾਮਣ ਕਹਿ ਦਿੰਦੇ, ਛੇ ਫੁੱਟ ਹੀ ਲੰਬਾ ਵਾ। ਇਸ ਨੂੰ ਮੈਂ ਜਾ ਕੇ ਦਸ ਪੰਦਰਾਂ ਮਿੰਟ ਵਿੱਚ ਹੀ ਮੈਂ ਰੈਸਕਿਊ ਕਰ ਲਿਆ ਸੀ। ਉਹ ਵੀ ਤੁਹਾਨੂੰ ਮੈਂ ਦਿਖਾ ਦਿੰਦਾ ਵਾਂ ਕਿ ਇਹ ਦੇਖੋ।
ਜੀ, ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਕਿ ਇਹ ਜਿਹੜਾ ਸੱਪ ਹੈ, ਇਹ ਜਿਹੜਾ ਇਹਨਾਂ ਵੱਲੋਂ ਰੈਸਕਿਊ ਕੀਤਾ ਗਿਆ। ਤੇ ਅਕਸਰ ਹੀ ਲੋਕੀ ਜਿਹੜੇ ਨੇ ਕਿ ਇਦਾਂ ਕਾਬੂ ਕਰਕੇ ਰੱਖ ਲੈਂਦੇ ਨੇ, ਪਰ ਇਹਨਾਂ ਵੱਲੋਂ ਸਰ, ਤੁਸੀਂ ਜਦੋਂ ਇਸ ਨੂੰ ਰੈਸਕਿਊ ਕਰਦੇ ਹੋ ਤੇ ਉਸ ਤੋਂ ਬਾਅਦ ਇਹਨੂੰ ਕਿੱਦਾਂ ਛੱਡਦੇ ਹੋ, ਕਿਸ ਤਰ੍ਹਾਂ ਇਹਦਾ ਸੰਭਾਲ ਕਰਦੇ ਹੋ ਜਾਂ ਕੀ ਕਰਦੇ ਹੋ ਉਸ ਤੋਂ ਬਾਅਦ?
ਇਹਨੂੰ ਰੈਸਕਿਊ ਕਰਕੇ ਅਸੀਂ ਜੰਗਲਾਤ ਵਿਭਾਗ ਦੀ ਰੱਖ 'ਚ ਛੱਡਦੇ ਹਾਂ। ਰੱਖ ਮਤਲਬ ਜੰਗਲਾਤ ਵਿਭਾਗ ਦੇ ਜੰਗਲ ਦੇ ਵਿੱਚ ਛੱਡਦੇ ਹਾਂ, ਜਿਹੜਾ ਜੰਗਲ ਬਹੁਤ ਵੱਡਾ ਹੋਵੇ, ਜਿੱਥੇ ਬਹੁਤ ਸਾਰੇ ਜਾਨਵਰ ਵੀ ਛੱਡੇ ਜਾਂਦੇ ਨੇ, ਜਾਨਵਰ ਹੁੰਦੇ ਵੀ ਨੇ।
ਅਸੀਂ ਜਿੱਥੇ ਇਹਨੂੰ ਪਾਣੀ ਦੀ ਸੁਵਿਧਾ ਮਿਲੇ, ਜਿੱਥੇ ਇਹਨੂੰ ਆਪਣੇ ਭੋਜਨ ਦੀ, ਸ਼ਿਕਾਰ ਕਰਨ ਦੀ ਸੁਵਿਧਾ ਮਿਲੇ ਔਰ ਆਰਾਮ ਨਾਲ ਬੇਖੌਫ ਰਹਿ ਸਕੇ, ਅਸੀਂ ਇਹਨੂੰ ਉੱਥੇ ਛੱਡ ਕੇ ਆਉਂਦੇ ਹਾਂ। ਔਰ ਕੋਈ ਵੀ ਸਨੇਕ ਅਸੀਂ ਸਿਟੀ ਤੋਂ ਵੀਹ ਕਿਲੋਮੀਟਰ ਦੂਰ ਹੀ ਛੱਡਦੇ ਹਾਂ, ਜਿੱਥੇ ਕਿ ਕਿਸੇ ਦਾ ਰੈਸੀਡੈਂਸ ਨਾ ਹੋਵੇ, ਕਿਸੇ ਨੂੰ ਕੋਈ ਸਨੇਕ ਤੋਂ ਖਤਰਾ ਨਾ ਹੋਵੇ ਔਰ ਨਾ ਹੀ ਸਨੇਕ ਨੂੰ ਕਿਸੇ ਤੋਂ ਕੋਈ ਖਤਰਾ ਹੋਵੇ, ਨਾ ਸਨੇਕ ਨੂੰ ਕੋਈ ਮਾਰੇ। ਇਹ ਵੀ ਇੱਕ ਪਰਿਆਵਰਨ ਦਾ ਹਿੱਸਾ ਨੇ। ਸਨੇਕ ਮਾਰਨ ਨਾਲ ਕਾਲ ਸਰਪ ਯੋਗ ਵੀ ਲੱਗਦਾ। ਕਦੀ ਵੀ ਸਨੇਕ ਨਹੀਂ ਮਾਰਨਾ ਚਾਹੀਦਾ ਔਰ ਇਨਸਾਨਾਂ ਨੂੰ ਵੀ ਸੋਚਣਾ ਚਾਹੀਦਾ ਵਾ ਕਿ ਇਹਨਾਂ 'ਚ ਵੀ ਸਾਡੇ ਵਰਗੀ ਇੱਕ ਰੂਹ ਹੈ, ਇੱਕ ਜਾਨ ਹੈ।
ਜੀ ਜੀ ਤੇ ਅਗਰ ਤੁਹਾਡੇ ਨਾਲ ਕੰਟੈਕਟ ਕਰਨਾ ਹੋਵੇ ਕਿਸੇ ਨੇ, ਅਗਰ ਕੋਈ ਸੱਪ ਨੂੰ ਪਕੜ ਕੇ ਜਾਂ ਕਿਸ ਤਰ੍ਹਾਂ, ਉਹ ਕਿੱਦਾਂ ਕੰਟੈਕਟ ਕਰ ਸਕਦਾ? ਆਪਣਾ ਨੰਬਰ ਜਾਂ ਕੋਈ ਕੰਟੈਕਟ ਨੰਬਰ ਦੇ ਦਿਓ।
ਜਦੋਂ ਮੈਂ ਕੋਈ ਵੀ ਸਨੇਕ ਪਕੜਦਾ ਨਾ, ਤਾਂ ਮੈਂ ਆਪਣਾ ਉਹਦੀ ਵੀਡੀਓ YouTube ਤੇ ਜਾਂ Facebook ਤੇ ਜ਼ਰੂਰ ਪਾਉਂਦਾ ਵਾਂ ਔਰ ਉਸ ਵੀਡੀਓ ਦੇ ਉੱਪਰ ਆਪਣਾ ਫੋਨ ਨੰਬਰ ਜ਼ਰੂਰ ਮੈਂ ਛੱਡਿਆ ਹੁੰਦਾ, ਲਿਖਿਆ ਹੁੰਦਾ ਹੈ। ਔਰ ਮੇਰਾ ਫੋਨ ਨੰਬਰ ਮੈਂ ਅੱਜ ਤੁਹਾਨੂੰ ਵੈਸੇ ਵੀ ਆਪਾਂ ਬੋਲ ਕੇ ਦੱਸ ਦਿੰਦੇ ਹਾਂ, ਨੋਟ ਕੀਤਾ ਜਾਵੇ please, double nine double eight double six double four one eight, ਇਹ ਮੇਰਾ ਫੋਨ ਨੰਬਰ ਹੈ। ਮੈਂ ਰਿਪੀਟ ਕਰ ਦਿੰਦਾ ਦੁਬਾਰਾ, double nine double eight double six double four one eight. ਅਗਰ ਇਸ ਨੰਬਰ ਤੋਂ ਮੈਨੂੰ ਕੋਈ ਫੋਨ ਆਂਦਾ, ਭਾਵੇਂ ਰਾਤ ਦਾ ਬਾਰਾਂ ਵਜੇ, ਭਾਵੇਂ ਰਾਤ ਦੇ ਦੋ ਤਿੰਨ ਵਜੇ ਹੋਣ, ਭਾਵੇਂ ਦਿਨ ਹੋਵੇ, ਰਾਤ ਹੋਵੇ, ਚੌਵੀ ਘੰਟੇ ਮੇਰੀ ਸਰਵਿਸ ਚਾਲੂ ਰਹਿੰਦੀ ਹੈ। ਔਰ ਹਮੇਸ਼ਾ ਮੈਂ ਸਿਟੀ ਏਰੀਆ 'ਚ ਵੀਹ ਕਿਲੋਮੀਟਰ ਦੇ ਵਿੱਚ ਵਿੱਚ ਸਨੇਕ ਆ ਜਾਵੇ ਕਿਤੇ, ਤੇ ਮੈਂ ਪੰਦਰਾਂ ਤੋਂ ਵੀਹ ਮਿੰਟ ਹੀ ਲਾਂਦਾ ਪਹੁੰਚਣ ਲੱਗਿਆ ਔਰ ਤੁਰੰਤ ਇਹਨੂੰ ਮੈਂ ਰੈਸਕਿਊ ਕਰਕੇ ਲੈ ਆਉਂਦਾ। ਔਰ ਰਾਤ ਨੂੰ ਤਾਂ ਮੇਰੇ ਘਰ ਹੀ ਰਹਿੰਦੇ ਨੇ ਸਨੇਕ ਸਾਰੇ ਹੀ, ਔਰ ਦਿਨ ਵੇਲੇ ਇਹਨੂੰ ਮੈਂ ਜੰਗਲ 'ਚ ਛੱਡ ਕੇ ਆਉਣਾ ਫਿਰ।
ਅੱਛਾ। ਜੀ ਜੀ ਜੀ, ਧੰਨਵਾਦ। ਤੇ ਅੱਜ ਅਸੀਂ ਤੁਹਾਨੂੰ ਮਿਲਾਇਆ ਇੱਕ ਰੀਅਲ ਲਾਈਫ ਹੀਰੋ ਦੇ ਨਾਲ, ਜਿਹੜੇ ਕਿ ਰੈਸਕਿਊ ਕਰਦੇ ਨੇ ਸੱਪਾਂ ਨੂੰ, ਜਾਨਵਰਾਂ ਨੂੰ ਤੇ ਲੋਕਾਂ ਦੀ ਵੀ ਜਾਨ ਬਚਾਉਂਦੇ ਨੇ ਅਤੇ ਜਾਨਵਰਾਂ ਦੀ ਵੀ ਜਾਨ ਬਚਾਉਂਦੇ ਨੇ। ਦੇਖਿਆ ਜਾਵੇ ਤਾਂ ਇਹਨਾਂ ਦਾ ਐਕਸਪੀਰੀਅੰਸ ਬਹੁਤ ਵੱਡਾ ਹੈ। ਇੰਸਪੈਕਟਰ ਰਿਟਾਇਰ ਹੋਏ ਨੇ ਤੇ ਅੱਜ ਵੀ ਜਿਹੜੇ ਲੋਕਾਂ ਦੀ ਸੇਵਾ ਦੇ ਵਿੱਚ ਹਾਜ਼ਰ ਨੇ। ਅਗਰ ਤੁਹਾਨੂੰ ਕਦੀ ਵੀ ਲੋੜ ਪਵੇ ਤੇ ਤੁਸੀਂ ਜ਼ਰੂਰ ਇਹਨਾਂ ਨਾਲ ਕੰਟੈਕਟ ਕਰੋ, ਨੰਬਰ ਇਹਨਾਂ ਨੇ ਤੁਹਾਨੂੰ ਦੱਸ ਹੀ ਦਿੱਤਾ ਹੈ। ਤੇ ਅਤੇ ਜਿਹੜੀ ਇਹਨਾਂ ਨੇ ਇੱਕ ਨੁਸਖਾ ਦੱਸਿਆ ਕਿ ਅਗਰ ਤੁਹਾਨੂੰ ਕੋਈ ਸੱਪ ਕੱਟ ਜਾਵੇ ਤੇ ਕੀ ਕਰਨਾ ਚਾਹੀਦਾ। ਅਸੀਂ ਆਸ ਕਰਦੇ ਹਾਂ ਜਿਹੜੀ ਅੱਜ ਦੀ ਜਿਹੜੀ ਇਨਫੋਰਮੇਸ਼ਨ ਹੈ ਤੁਹਾਡੇ ਲਈ ਹੀ ਬਹੁਤ ਜਾਣਕਾਰੀ ਵਾਲੀ ਰਹੀ ਹੋਵੇਗੀ। ਮੈਨੂੰ ਦਿਓ ਇਜਾਜ਼ਤ, ਵੰਸ਼ਦੀਪ ਸਿੰਘ ਕੰਵਲ ਦਾ ਸਿਟੀ ਹੈਡਲਾਈਨ ਅੰਮ੍ਰਿਤਸਰ।